ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਤੋਂ ਲੈ ਕੇ ਅਗਲੇ 4-5 ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ 27 ਤਰੀਕ ਹੈ ਤੇ ਅਗਸਤ ਦੇ ਅਖੀਰਲੇ ਦਿਨ ਤੱਕ, ਯਾਨੀ ਕਿ 31 ਅਗਸਤ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਮੌਸਮ ਦੇ ਮੀਂਹ ਜਿਹੜੇ ਆ ਹਾਲੇ ਕਿੰਨੇ ਲੱਗਣਗੇ ਤੇ ਆਉਂਦੇ ਦਿਨਾਂ ਦੇ ਵਿੱਚ ਮੌਸਮ ਦੀ ਕੀ ਰਿਪੋਰਟ ਹੈ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। 27 ਅਗਸਤ ਦੀ ਜਿਹੜੀ ਆ ਸਵੇਰ ਹੈ, ਮੌਸਮ ਤੁਸੀਂ ਦੇਖ ਸਕਦੇ ਆ ਕਿ ਇਸ ਵੇਲੇ ਕੁਛ ਖੇਤਰਾਂ ਦੇ ਵਿੱਚ ਬੱਦਲ ਹੈ ਜਿਹੜਾ ਬਣਿਆ ਹੋਇਆ, ਜਿਵੇਂ ਕਿ ਪਿਛਲੇ 2-3 ਦਿਨਾਂ ਤੋਂ ਮੀਂਹ ਲੱਗ ਰਹੇ ਸੀ। ਇੱਕ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਦੇ ਸਦਕਾ ਇਹ ਮੀਂਹ ਜਿਹੜੇ ਆ ਦਰਜ ਹੋ ਰਹੇ ਸੀ। ਸੋ ਇਹਦਾ ਅਸਰ ਹੁਣ ਘੱਟ ਗਿਆ ਅਤੇ ਅੱਜ ਕੁਛ ਗਿਣੇ ਚੁਣੇ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ, ਉਹ ਵੀ ਮਾਝੇ ਅਤੇ ਦੁਆਬੇ ਦੇ ਕੁਛ ਖੇਤਰ ਹੋ ਸਕਦੇ ਨੇ, ਜਿਵੇਂ ਕਿ ਇਸ ਵੇਲੇ ਬੱਦਲ ਬਣਿਆ ਹੋਇਆ ਮਾਝੇ ਦੁਆਬੇ ਦੇ ਵੱਲ ਅਤੇ ਕੁਛ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਸੰਭਵ ਨੇ ਅਤੇ ਬਾਕੀ ਤੇਜ਼ ਮੀਂਹ ਜਾਂ ਭਾਰੀ ਮੀਂਹ ਦੇ ਆਸਾਰ ਅੱਜ ਘੱਟ ਨੇ। ਜੇਕਰ ਅਗਲੇ 2-3 ਦਿਨਾਂ ਦੀ ਗੱਲ ਕਰਦੇ ਹਾਂ ਜੀ, 27, 28, 29 ਜਾਂ ਫਿਰ ਕਹਿ ਲਈਏ 30 ਦੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਤੱਕ, ਅਗਲੇ 3 ਦਿਨਾਂ ਤੱਕ ਮੀਂਹ ਤੋਂ ਰਾਹਤ ਰਹੇਗੀ। ਮੀਂਹ ਜਿਹੜੇ ਆ ਟੁੱਟਵੇਂ ਸਪੈਲ ਦੇ ਰੂਪ ਦੇ ਵਿੱਚ ਵੇਖਣ ਨੂੰ ਮਿਲਣਗੇ। ਜਿੱਥੇ ਬੱਦਲ ਬਣੇਗਾ, ਭਾਵੇਂ ਉਹ ਮਾਝੇ ਖੇਤਰ ਵੱਲ ਬਣੇ ਅਤੇ ਫਿਰ 2-3 ਜ਼ਿਲ੍ਹਿਆਂ ਤੱਕ ਸੀਮਿਤ ਰਹੇਗਾ, ਯਾਨੀ ਕਿ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ ਤੱਕ। ਜੇਕਰ ਇੱਧਰ ਪੁਆਧ ਵੱਲ ਬਣ ਜਾਂਦਾ, ਦੁਆਬੇ ਵੱਲ ਬਣ ਜਾਂਦਾ, ਤਾਂ ਉਹ ਵੀ 2-3 ਜ਼ਿਲ੍ਹਿਆਂ ਤੱਕ ਸੀਮਿਤ ਰਹੇਗਾ। ਸੋ ਇੱਦਾਂ ਟੁੱਟਵੇਂ ਤੌਰ 'ਤੇ ਮੀਂਹਾਂ ਦੇ ਜਿਹੜੇ ਸਪੈਲ ਹੈਗੇ ਨੇ, ਉਹ ਲੱਗਦੇ ਰਹਿਣਗੇ ਅਗਲੇ 2-3 ਦਿਨਾਂ ਤੱਕ। ਸੋ ਅਗਲਾ ਜਿਹੜਾ ਇੱਕ ਵੱਡਾ ਸਿਸਟਮ ਜਿਹੜਾ ਕਿ ਵੱਡੇ ਪੱਧਰ 'ਤੇ ਭਾਰੀ ਮੀਂਹ ਲਵਾਵੇਗਾ, ਇਹ ਆਉਂਦਾ ਜਾ ਰਿਹਾ ਜੀ 31 ਤਰੀਕ ਨੂੰ, 31 ਅਗਸਤ ਨੂੰ, ਜਾਂ ਫਿਰ ਕਹਿ ਲਈਏ 30 ਦੀ ਸ਼ਾਮ ਤੋਂ ਸ਼ੁਰੂ ਹੋ ਜਾਏਗਾ ਜਾਂ 31 ਦੀ ਸਵੇਰ ਤੋਂ ਸ਼ੁਰੂ ਹੋ ਜਾਏਗਾ, ਜਿਹਦੇ ਸਦਕਾ ਪੰਜਾਬ ਦੇ ਵਿੱਚ ਮੁੜ ਤੋਂ ਭਾਰੀ ਮੀਂਹਾਂ ਦੀ ਦਸਤਕ ਹੋਣ ਜਾ ਰਹੀ ਹੈ। ਸਿਸਟਮ ਤਗੜਾ, ਪਿੱਛੋਂ ਉਹਨੂੰ ਪੂਰੀ ਸਪੋਰਟ ਹੈ ਮਾਨਸੂਨ ਦੀ, ਅਤੇ ਇੱਧਰ ਇੱਕ LPA ਆ ਰਿਹਾ, ਯਾਨੀ ਕਿ ਬੰਗਾਲ ਦੀ ਖਾੜੀ ਤੋਂ ਉੱਠ ਕੇ, ਉਹਨੂੰ ਵੀ ਜਦੋਂ ਮੌਨਸੂਨ ਦੀਆਂ ਪੌਣਾਂ ਦੀ ਅਤੇ LPA ਦੀ ਟੱਕਰ ਸਿਸਟਮ ਨਾਲ ਹੋਣੀ ਹੈ ਉੱਤਰ ਭਾਰਤ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ, ਅਤੇ ਉਹ ਸਾਰਾ ਮੀਂਹ ਇੱਥੇ ਹੀ ਡਿੱਗਣਾ ਫਿਰ। ਜੋ ਇਹ ਸਿਸਟਮ ਲਵਾ ਕੇ ਗਿਆ, ਇਸੇ ਤਰ੍ਹਾਂ ਇਸ ਤੋਂ ਵੀ ਵੱਡਾ ਸਿਸਟਮ ਉਹ ਜਾਪ ਰਿਹਾ। ਇਸ ਲਈ ਜਿਹੜੇ 30 ਤੋਂ ਲੈ ਕੇ 5 ਸਤੰਬਰ ਤੱਕ ਦੇ ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਕਹਿ ਲਈਏ ਕਿ 85-90% ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ। ਫਿਲਹਾਲ ਇਹ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਦੇ ਰਹੇ ਹਾਂ, ਲਾਗੇ ਜਾ ਕੇ ਜਿਹੜੀ ਸਿਚੁਏਸ਼ਨ ਹੈ, ਜਿਹੜੀਆਂ ਪਰਿਸਥਿਤੀਆਂ ਹੁੰਦੀਆਂ ਨੇ, ਉਹ ਇੱਧਰ ਉੱਧਰ ਵੀ ਹੋ ਸਕਦੀਆਂ ਨੇ, ਕਿਉਂਕਿ ਇਹ ਮੌਸਮ ਹੈ, ਮੌਸਮ ਪਲ ਪਲ ਦੇ ਵਿੱਚ ਬਦਲਦਾ। ਇਸ ਲਈ ਆਉਂਦੇ ਦਿਨਾਂ ਦੇ ਵਿੱਚ ਤਸਵੀਰ ਸਾਫ਼ ਹੋਏਗੀ। ਫਿਲਹਾਲ ਇਹ ਸਿਸਟਮ ਵੱਡੇ ਪੱਧਰ 'ਤੇ ਪ੍ਰਭਾਵਿਤ ਕਰਦਾ ਜਾਪ ਰਿਹਾ। ਹਿਮਾਚਲ, ਉੱਤਰਾਖੰਡ, ਜੰਮੂ ਦੇ ਵਿੱਚ ਕਾਰਵਾਈਆਂ ਜਾਰੀ ਰਹਿਣਗੀਆਂ, ਅਗਲੇ 2-3 ਦਿਨਾਂ ਤੱਕ ਮੀਂਹ ਇੱਥੇ ਜਾਰੀ ਰਹਿਣਗੇ। ਉਸ ਤੋਂ ਬਾਅਦ ਜਿਹੜਾ ਦੂਜਾ ਸਿਸਟਮ ਆ ਰਿਹਾ, ਉਹਦੇ ਵਿੱਚ ਵੀ ਅਤੀ ਭਾਰੀ ਮੀਂਹ, ਲੈਂਡਸਲਾਈਡ ਦੀਆਂ ਘਟਨਾਵਾਂ, ਬੱਦਲ ਫਟਣ ਦੀਆਂ ਘਟਨਾਵਾਂ ਜਿਹੜੀਆਂ ਨੇ ਪਹਾੜਾਂ ਦੇ ਵਿੱਚ ਸਾਹਮਣੇ ਆਉਣਗੀਆਂ। ਇਸ ਤੋਂ ਇਲਾਵਾ ਜੇਕਰ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, 27 ਤਰੀਕ ਦੀ ਤਰੀਕ ਪਈ ਹੋਈ ਆ, ਪੰਜਾਬ ਦੇ ਲਈ ਵਾਰਨਿੰਗ ਹੈ। ਅੱਜ ਵੀ ਹੈਵੀ ਰੇਨ ਦੇ ਅਲਰਟ ਨੇ ਕੁਛ ਖੇਤਰਾਂ ਦੇ ਵਿੱਚ। ਕੱਲ੍ਹ 28 ਤਰੀਕ ਨੂੰ ਕੋਈ ਵਾਰਨਿੰਗ ਨਹੀਂ ਹੈ। 29, 30, 31, 1, 2 ਇਹਨਾਂ ਦਿਨਾਂ ਦੇ ਵਿੱਚ ਭਾਰੀ ਮੀਂਹ ਦੇ ਜਿਹੜੇ ਅਲਰਟ ਹੈਗੇ ਨੇ, ਯੈਲੋ ਅਲਰਟ ਮੁੜ ਤੋਂ ਜਾਰੀ ਕੀਤੇ ਗਏ ਨੇ। ਪੰਜਾਬ ਦੇ ਵਿੱਚ ਭਾਰੀ ਮੀਂਹ ਮੁੜ ਤੋਂ ਦਸਤਕ ਦੇਣ ਜਾ ਰਹੇ ਨੇ। ਧੰਨਵਾਦ ਜੀ, ਸ਼ੁਕਰੀਆ।